Ammy Virk ਦਾ ਗਾਣਾ ਆ ਰਿਹਾ, ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਭਾਈ ਮਰਦਾਨਾ ਜੀ ਦਾ ਰੋਲ ਕੀਤਾ ਹੋਇਆ ਕਿਸੇ ਨੇ, ਦੂਜੇ ਪਾਸੇ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਤਸਵੀਰ ਲਾਈਟ ਦਿਖਾਈ ਹੋਈ ਹੈ। ਤਾਂ ਇਸ ਤਰੀਕੇ ਦਾ ਲੱਗਦਾ, ਤੁਸੀਂ ਪਿਛਲੇ ਦਿਨ ਮੇਰੇ ਖਿਆਲ ਯੋਗਰਾਜ ਸਿੰਘ ਨੂੰ ਵੀ ਮਿਲੇ ਸੀ ਇੱਥੇ ਜਦੋਂ ਤੁਹਾਡੇ ਮੋਰਚੇ ਤੇ ਆਏ ਸੀ, ਉਹ ਕਹਿੰਦੇ ਸਾਨੂੰ ਇਤਿਹਾਸ ਦਿਖਾਉਣ ਦੀ ਇਜਾਜ਼ਤ ਹੋਵੇ ਸਿੰਘਾਂ ਵੱਲੋਂ, ਤੁਹਾਡਾ ਵੀ ਰੋਲ ਮੰਗ ਰਹੇ ਸੀ ਕਿ ਵਿੱਚ ਆਪਾਂ ਤੁਹਾਨੂੰ ਵੀ ਲੈਣਾ ਨਾਲ।
ਦੇਖੋ, ਜਿਹੜੇ ਕੋਈ ਸਿੰਘ ਰੋਲ ਕਰਦਾ ਕਿਸੇ ਦੇਖ, ਅਸੀਂ ਗੁਰੂ ਸਾਹਿਬਾਨ ਦਾ ਨਹੀਂ ਰੋਲ ਕਰ ਸਕਦੇ, ਅਸੀਂ ਜਿਹੜੇ ਸਿੱਖ ਯੋਧੇ ਆ ਉਹਨਾਂ ਦਾ ਕਰ ਸਕਦੇ ਆ। ਜਿਹੜੇ ਸਿੱਖ ਯੋਧੇ, ਹੁਣ ਸਾਡੀ ਇਹ ਗੱਲ ਆ ਵੀ ਜੇ ਸਿੱਖ ਯੋਧੇ ਨੂੰ ਇਜਾਜ਼ਤ ਦਿੰਦੇ ਆ ਤਾਂ ਫਿਰ ਅੱਗੇ ਵੱਧ ਜਾਂਦੇ ਨੇ। ਯੋਧਿਆਂ ਦਾ ਉਹ ਰੋਲ ਕਰੇ ਜਿਹੜੇ ਤਿਆਰ ਬਰ ਤਿਆਰ ਸਿੰਘ ਨੇ, ਅੰਮ੍ਰਿਤਧਾਰੀ ਗੁਰਸਿੱਖ ਨੇ, ਬਾਣੇ ਦੇ ਵਿੱਚ ਰਹਿੰਦੇ ਨੇ, ਉਹ ਰੋਲ ਕਰ ਸਕਦੇ ਨੇ। ਨਾ ਕਿ ਕੋਈ ਬੀੜੀਆਂ ਪੀਣ ਵਾਲਾ, ਤੰਬਾਕੂ ਖਾਣ ਵਾਲਾ ਜਾਂ ਨਾਈ ਕੋਲੇ ਜਾਂਦਾ ਹੋਵੇ, ਕੇਸ ਕਤਲ ਕਰਾਉਂਦਾ ਹੋਵੇ, ਦਾੜ੍ਹਾ ਕਤਲ ਕਰਾਉਂਦਾ ਹੋਵੇ, ਉਹ ਗੁਰੂ ਆਪਣੇ ਜਿਹੜੇ ਸਿੱਖ ਯੋਧੇ ਨੇ ਉਹਨਾਂ ਦਾ ਰੋਲ ਨਹੀਂ ਕਰ ਸਕਦਾ, ਫਿਰ ਉਹਨੂੰ ਸਿੱਖ ਇਜਾਜ਼ਤ ਨਹੀਂ ਦਿੰਦੇ। ਇਸ ਕਰਕੇ ਸ਼ਰਾਬੀ ਕਬਾਬੀ ਬਹੁਤ ਨੇ, ਸਿਗਰਟਾਂ ਬਹੁਤ ਪੀਂਦੇ ਨੇ, ਜਿਹੜੇ ਰੋਲ ਕਰਦੇ ਨੇ, ਮੁੜ ਕੇ ਫਿਰ ਉਹ ਦੂਜੇ ਲੋਟ ਹੋ ਜਾਂਦੇ ਨੇ।
ਹਾਂ, ਇੱਕ ਫਿਲਮ 'ਚ ਗੁਰੂਆਂ ਵਾਲਾ ਰੋਲ, ਦੂਜੀ ਫਿਲਮ 'ਚ ਆਪਣਾ ਗਲਤ ਤਰੀਕੇ ਨਾਲ ਦਿਖਾਇਆ ਜਾਂਦਾ ਆਪਣੇ ਆਪ।
ਵੀ ਇਹੀ ਗੱਲ ਆ ਨਾ, ਇਸ ਕਰਕੇ ਜਿਹੜੇ ਸਿੱਖ ਸਮਾਜ ਆ ਉਹ ਇਜਾਜ਼ਤ ਨਹੀਂ ਦਿੰਦਾ ਇਸ ਗੱਲਾਂ ਦੀ।
ਯੋਗਰਾਜ ਸਿੰਘ ਨਾਲ ਤੁਹਾਡੀ ਗੱਲਬਾਤ ਵੀ ਹੋਈ ਸੀ, ਮੈਂ ਵੀਡੀਓ ਵੀ ਦੇਖੀ, ਅਸੀਂ ਵੀ ਚਲੋ ਸ਼ੇਅਰ ਕੀਤੀ, ਅੱਗੇ ਪੋਸਟ ਕੀਤੀ ਹੈ। ਤਾਂ ਅੱਗੇ ਕੋਈ ਨਵੀਂ ਫਿਲਮ ਆ ਰਹੀ ਤੁਹਾਨੂੰ ਲੈ ਕੇ, ਜਿਸ ਤਰੀਕੇ ਨਾਲ ਬਾਬਾ ਕੁਲਵਿੰਦਰ ਸਿੰਘ ਜਾਂ ਤੁਹਾਨੂੰ, ਜਿੱਦਾਂ ਤੁਸੀਂ ਚੜ੍ਹਦੀ ਕਲਾ ਵਾਲਾ ਸਿੰਘ ਕਿਹਾ ਕਿ ਫਿਲਮ ਦੇ ਵਿੱਚ ਚਾਹੀਦੇ ਨੇ, ਤਾਂ ਇਸ ਤਰੀਕੇ ਦੇ ਕੋਈ ਆ ਸਕਦੀ ਹੈ ਸਿੱਖ ਇਤਿਹਾਸ ਦੇ ਉੱਤੇ, ਸਿੱਖ ਯੋਧਿਆਂ ਦੇ ਉੱਤੇ ਫਿਲਮ?
ਜੇ ਕੋਈ ਗੱਲਬਾਤ ਕਰੂਗੀ, ਬੈਠ ਕੇ ਪਹਿਲਾਂ ਅਸੀਂ ਉਹਦਾ ਨਿਰੀਖਣ ਕਰਾਂਗੇ, ਬੈਠ ਕੇ ਵਿਚਾਰਿਆ ਜਾਊਗਾ ਵੀ ਇਹ ਯੋਗ ਹੈਗੇ ਆ, ਫਿਰ ਉਸ ਤੇ ਉਦੋਂ ਬਾਅਦ ਅੱਗੇਲੀ ਗੱਲ ਤੈਅ ਕੀਤੀ ਜਾਊਗੀ ਵੀ ਇਹ ਸਾਡੇ ਨਾਲ ਇਨਸਾਫ ਆ, ਸਹੀ ਆ। ਜੇ ਕੋਈ ਗਲਤ ਹੋ ਗਿਆ, ਉਹ ਅਸੀਂ ਉਹਦੇ ਵਿੱਚ ਇਨਵੋਲਵ ਨਹੀਂ ਹੋਵਾਂਗੇ। ਦੇਖੋ, ਮਸਤਾਨੇ ਫਿਲਮ ਬਣੀ ਆ, ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ ਤਿਆਰ ਹੋਣੀਆਂ ਚਾਹੀਦੀਆਂ ਨੇ, ਸਾਡੇ ਜਿਹੜੀ ਪ੍ਰੇਰਨਾ ਸਰੋਤ ਹੋਣ। ਚਾਰ ਸਾਹਿਬਜ਼ਾਦੇ ਫਿਲਮ ਬਣੀ, ਉਹਦੇ ਨਾਲ ਜਿਹੜਾ ਹੈਗਾ ਬੱਚਿਆਂ ਦੇ ਉੱਤੇ ਵੀ, ਪਿੰਡਾਂ ਦੇ ਵਿੱਚ ਵੀ, ਹਰੇਕ ਪਿੰਡ ਦੇ ਵਿੱਚ ਮੂਵੀ ਦਿਖਾਈ ਜਾਏਗੀ ਜਿਹੜੀ, ਉਹਦੇ ਨਾਲ ਬਹੁਤ ਜਿਹੜਾ ਹੈਗਾ ਅਸਰ ਪਿਆ ਨੌਜਵਾਨਾਂ ਤੇ। ਦੇਖੋ, ਜਿਹੜਾ ਸਾਡਾ ਇਤਿਹਾਸ ਆ, ਸਿੱਖੀ ਦਾ ਇਤਿਹਾਸ ਆ, ਗੁਰਬਾਣੀ ਆ, ਇਹ ਚੜ੍ਹਦੀ ਕਲਾ ਦਾ ਇਤਿਹਾਸ ਆ, ਇਹਨੂੰ ਤਰੋੜ ਮਰੋੜ ਕੇ ਹੀ ਪੇਸ਼ ਕੀਤਾ ਜਾਂਦਾ। ਹੁਣ ਜਿਸ ਤਰ੍ਹਾਂ ਖਾੜਕੂ ਸਿੰਘਾਂ ਦੀਆਂ ਫਿਲਮਾਂ ਬਣਦੀਆਂ ਨੇ, ਉਹਦੇ ਵਿੱਚ ਜਿਹੜੀ ਅਸਲ ਕਹਾਣੀ ਉਹ ਪੇਸ਼ ਨਹੀਂ ਕੀਤੀ ਜਾਂਦੀ। ਕਿਸੇ 'ਚ ਦਿਖਾਇਆ ਜਾਂਦਾ ਉਹ ਪੁਲਿਸ ਫੜ ਕੇ ਲੈ ਜਾਂਦੀ ਆ ਉਹਨੂੰ, ਫਿਰ ਉਹਨੂੰ ਮਾਰ ਦਿੰਦੇ ਨੇ ਜਾਂ ਟੱਬਰ ਇਸ ਤਰ੍ਹਾਂ ਕਰਕੇ ਉਹ ਭੱਜ ਕੇ ਖਾੜਕੂ ਬਣਦੇ ਨੇ। ਨਹੀਂ, ਕਈ ਵਾਰ ਜਿਹੜੇ ਸਾਡੇ ਸਿੱਖ ਯੋਧੇ ਨੇ ਉਹ ਆਪਦਾ ਇਤਿਹਾਸ ਪੜ੍ਹ ਕੇ ਜਦੋਂ ਅਟੈਕ ਦੇਖਦੇ ਨੇ, ਜਦੋਂ ਉਹਨਾਂ ਨੇ ਅਟੈਕ ਸਾਡਾ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਢਹਿਆ ਦਿਸਿਆ, ਉਹ ਛੱਡ ਕੇ ਸਾਰਾ ਕੁਛ ਉਹ ਉੱਧਰ ਆ ਗਏ। ਹੁਣ ਉਸ ਟਾਈਮ ਜਿਹੜੀ ਫੌਜ ਸੀਗੀ, ਜਿਹੜੇ ਉਦੋਂ ਉਹਨਾਂ ਕੋਲੇ ਖਬਰਾਂ ਪਹੁੰਚੀਆਂ ਵੀ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਗੌਰਮੈਂਟ ਨੇ, ਉਹਨਾਂ ਨੇ ਆਪਦੇ ਜਿਹੜਾ ਉਹ ਉੱਥੇ ਟਾਈਮ ਜਿਹੜੀਆਂ ਬੈਰਕਾਂ ਛੱਡਤੀਆਂ, ਉਹ ਦੂਜੇ ਪਾਸੇ ਹੋ ਗਏ।
ਬਿਲਕੁਲ।
ਇਸ ਤਰ੍ਹਾਂ ਦਾ ਜਿਹੜਾ ਜਜ਼ਬਾ ਜਿਹੜੇ ਉਹ ਦਿਖਾਉਣੇ ਚਾਹੀਦੇ ਨੇ ਅਸਲ ਉਹ। ਪਰ ਹੁਣ ਜਿਹੜੀ ਅਸਲ ਫਿਲਮ ਹੁੰਦੀ ਆ, ਉਹ ਸੈਂਸਰ ਬੋਰਡ ਨੇ ਪਾਸ ਕਰਨੀ ਹੁੰਦੀ ਆ, ਉਹ ਦਿਖਾਉਣੀ ਹੀ ਨਹੀਂ, ਉਹ ਸਾਨੂੰ ਇਜਾਜ਼ਤ ਹੀ ਨਹੀਂ ਮਿਲਣੀ।
ਹੁਣ ਭਾਈ ਜਿਹੜਾ ਆਪਣੇ ਖਾਲੜਾ, ਉਹਨੇ 25,000 ਲਾਸ਼ਾਂ ਲੱਭੀਆਂ, ਉਹ ਆਪ ਲਾਸ਼ ਬਣ ਗਿਆ। ਉਹਦੇ ਉੱਤੇ ਜਿਹੜੀ ਫਿਲਮ ਬਣੀ ਆ, ਉਹ ਸੈਂਸਰ ਬੋਰਡ ਨੇ ਪਾਸ ਨਹੀਂ ਕੀਤੀ, 80-85 ਕੱਟ ਲਾਤੇ ਉਹਦੇ ਉੱਤੇ। ਤੇ ਜਿਹੜੀ ਆ ਕੰਗਨਾ ਰਣੌਤ ਨੇ ਬਣਾਈ ਆ, ਇਹਨੂੰ ਮਨਜ਼ੂਰੀ ਦਿੱਤੀ 7 ਜਨਵਰੀ ਦੀ। ਤੇ ਫਿਰ ਗੱਲਾਂ ਕਿੱਧਰ ਜਾਂਦੀਆਂ ਨੇ? ਇਸ ਕਰਕੇ ਸਾਡਾ ਅਸਲੀ ਇਤਿਹਾਸ ਜਿਹੜਾ ਹੈਗਾ, ਉਹ ਪੇਸ਼ ਨਹੀਂ ਕੀਤਾ ਜਾਂਦਾ।
ਲੱਗਦਾ ਚੰਗੀ ਸਕ੍ਰਿਪਟ ਅੱਗੇ ਤੁਹਾਨੂੰ ਮਿਲੇ ਜਾਂ ਤੁਹਾਨੂੰ ਦੇਖੋ ਤੁਸੀਂ, ਪਰਖੋ, ਤਾਂ ਉਸ ਤੋਂ ਬਾਅਦ ਜਾ ਕੇ ਸਿੱਖ ਇਤਿਹਾਸ ਤੇ ਬਣ ਸਕਦਾ।
ਦੇਖੋ, ਜਿਹੜੀ ਕੋਈ ਗੱਲ ਹੋਊ, ਅਸੀਂ ਬਹਿ ਕੇ ਵਿਚਾਰਾਂਗੇ। ਅਸੀਂ ਆਪ ਥੋੜ੍ਹਾ ਇਹ ਫੈਸਲਾ ਲੈਣਾ ਜਲਦੀ ਨਾਲ ਵੀ ਅਸੀਂ ਆਹ ਕਰਨ ਲੱਗੇ ਹਾਂ।